ਦਸਵੇਂ ਪਾਤਸ਼ਾਹ ਵੀ ਰਾਵਣ ਲਈ ਵਧੀਆ ਲਿਖਦੇ, ਉਹ ਕਹਿੰਦੇ ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ। ਉਹ ਕਹਿੰਦੇ ਵੀ ਜਿਹੜੇ ਪੰਜ ਗੁਣ ਰਾਵਣ ਦੇ ਵਿੱਚ ਸੀ, ਉਹ ਕਿਸੇ ਬੰਦੇ 'ਚ ਨਹੀਂ ਸੀਗੇ। ਉਹਨਾਂ ਨੇ ਅਤਿ ਸੁੰਦਰ ਕਿਹਾ ਵੀ ਉਹ ਕਹਿੰਦੇ ਵੀ ਰਾਵਣ ਉਸ ਸਮੇਂ ਸਭ ਤੋਂ ਸੋਹਣਾ ਸੀ। ਕੁਲੀਨ ਉਹਦੀ ਉੱਚੀ ਕੁੱਲ ਚੋਂ ਸੀ, ਉਹਦੀ ਐ ਨਹੀਂ ਸੀਗਾ ਬੈਕਵਰਡ ਵੀ ਪਿੱਛੋਂ ਐਵੇਂ ਹੀ ਅਨਪੜ੍ਹ ਹੀ ਆ, ਉੱਚੀ ਕੁੱਲ ਚੋਂ ਸੀਗਾ। ਅਤਿ ਸੁੰਦਰ ਕੁਲੀਨ ਚਤਰ, ਵੀ ਚਤਰ ਇੰਨਾ ਸੀਗਾ, ਚਲਾਕ, ਵੀ ਉਹਦੇ ਕੋਲ ਸ਼ਕਤੀਆਂ ਸੀ ਵੀ ਉਹ ਮੌਕੇ ਦੇ ਅਵਤਾਰ ਰਾਮ ਦੀ ਪਤਨੀ ਸੀਤਾ ਨੂੰ ਲੈਣ ਗਿਆ ਤੇ ਕੋਈ ਸੈਨਾ ਨਹੀਂ ਲੈ ਕੇ ਗਿਆ, ਇਕੱਲੇ ਲੈ ਆਇਆ ਸੀ ਜਾ ਕੇ। ਤੇ ਗਿਆਨੀ ਐਡਾ ਸੀ, ਉਹਨੂੰ ਹਿੰਦੂਆਂ ਦੇ ਚਾਰੇ ਵੈਦ ਜ਼ੁਬਾਨੀ ਕੰਠ ਸੀ ਤੇ ਆਪਣੇ ਵਾਲਿਆਂ ਨੂੰ ਊੜਾ ਆੜਾ ਨਹੀਂ ਆਉਂਦਾ ਤੇ ਰਾਵਣ ਦੇ ਤੀਰ ਮਾਰਦੇ ਆ। ਉਹ ਚੰਦ ਸੂਰਜ ਜਾ ਕੇ ਤਪਤ ਰਸੋਈ, ਉਹਦੀ ਜਿਹੜੀ ਲੰਕਾ ਦੇ ਵਿੱਚ ਰਸੋਈਆਂ ਸੀਗੀਆਂ, ਐਡੀ ਸੈਨਾ ਨੂੰ ਕਿਵੇਂ ਪਾਲਦਾ ਸੀ? ਉਦੋਂ ਥੋੜ੍ਹੀ ਸੋਲਰ ਸਿਸਟਮ ਸੀਗਾ। ਚੰਦਰ ਸੂਰਜਾਂ ਵੀ ਉਹਦੇ ਕਾਲ ਵੱਸ 'ਚ ਕੀਤਾ ਹੋਇਆ ਸੀ ਉਹਦੇ। ਪਾਵਰਾਂ ਐਡੀਆਂ ਸੀ, ਉਹ ਐਵੇਂ ਨਹੀਂ ਸੀ। ਉਹ ਫਿਰ ਹਾਰਿਆ ਕਾਹਤੋਂ ਆ? ਉਹਨੂੰ ਬਦਨਾਮ ਕਾਹਤੋਂ ਕੀਤਾ ਗਿਆ? ਸਾਡੇ ਲੋਕਾਂ ਦੀ ਇਹ ਮਾੜੀ ਸੋਚ ਆ, ਉਹ ਇਹ ਨਹੀਂ ਵੇਖਦੇ ਵੀ ਚੰਗਾ ਕੌਣ ਆ, ਮਾੜਾ ਕੌਣ ਆ। ਉਹ ਜਿਹੜਾ ਇੱਥੇ ਜਿੱਤ ਗਿਆ ਉਹ ਚੰਗਾ, ਜਿਹੜਾ ਹਾਰ ਗਿਆ ਉਹ ਮਾੜਾ। ਰਾਵਣ ਹਾਰ ਗਿਆ ਸੀ ਤੇ ਰਾਵਣ ਹਰਿਆ ਕਾਹਤੋਂ ਆ? ਰਾਵਣ ਇਸ ਕਰਕੇ ਹਰਿਆ ਕਿਉਂਕਿ ਉਹਦਾ ਭਰਾ ਬਾਗੀ ਹੋ ਗਿਆ ਸੀ, ਵਿਭੀਸ਼ਣ। ਜਦੋਂ ਉਹ ਬਾਗੀ ਹੋ ਗਿਆ, ਉਹਨੇ ਜਾ ਕੇ ਰਾਵਣ ਨੂੰ ਉਹਦੇ ਭੇਤ ਦੇ ਦਿੱਤੇ ਵੀ ਰਾਵਣ ਐਂ ਮਰੂਗਾ, ਤੇਰੇ ਤੋਂ ਐਦਾਂ ਨਹੀਂ ਮਰਨਾ। ਜਦੋਂ ਕਈ ਹਜ਼ਾਰਾਂ ਲੱਖਾਂ ਕਿੱਲਿਆਂ ਦੇ ਵਿੱਚ ਬਣੇ ਸੋਨੇ ਦੇ ਮਹਿਲ ਢਹਿ ਜਾਣ ਨਾ ਭਰਾਵਾਂ ਕਰਕੇ, ਤੇ ਆਪਣੇ ਕੋਲ ਤਾਂ 5-5, 7-7 ਮਰਲਿਆਂ 'ਚ ਘਰ ਹੀ ਆ, ਇਹ ਤਾਂ ਖਤਮ ਹੋ ਗਏ ਆਪਾਂ ਤਾਂ। ਇਸ ਕਰਕੇ ਆਪਾਂ ਨੂੰ ਭੇਡ ਚਾਲ ਨਹੀਂ ਕਰਨੀ ਚਾਹੀਦੀ ਵੀ ਜੇ ਹੁਣ ਤੱਕ ਮੇਰੀ ਉਮਰ 29 ਸਾਲ ਆ, ਤੇ ਵੀ ਜੇ ਰਾਵਣ ਨੂੰ ਸਾਡੇ ਅਸੀਂ ਵੱਡਿਆਂ ਨੇ ਵੇਖਿਆ ਵੀ ਰਾਵਣ ਨੂੰ ਸਾੜਦੇ ਆ ਤੇ ਅੱਜ ਅਸੀਂ ਉਹਦਾ ਪੁਤਲਾ ਬਣਾ ਕੇ ਸਾੜ ਦਾਂਗੇ। ਯਾਰ ਉਹਨੂੰ ਸਾੜਦੇ ਕਾਹਤੋਂ, ਪੜ੍ਹੀਏ ਤਾਂ ਸਹੀ ਆਪਾਂ। ਤੇ ਜਦੋਂ ਉਹਦੇ ਬਾਰੇ ਅਸੀਂ ਪੜ੍ਹਿਆ, ਦਸਮ ਮਹਾਰਾਜ ਨੇ ਉਹਦੇ ਬਾਰੇ ਗੱਲਾਂ ਕੀਤੀਆਂ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹਨਾਂ ਬਾਰੇ ਲਿਖਿਆ, ਤੇ ਯਾਰ ਉਹ ਮਾੜਾ ਥੋੜ੍ਹੀ ਸੀ।